ਲਓ ਮਿੱਤਰੋ, ਆਹ ਰੀਲ ਦੇ ਵਿੱਚ ਨਾ ਆਪਾਂ ਤੁਹਾਨੂੰ ਚਾਰ ਕਾਰਾਂ ਦਵਾਂਗੇ ਤੇ ਘਰੇ ਹੀ ਵੀਰ ਦਾ ਕਾਰ ਬਾਜ਼ਾਰ ਆ। ਪਹਿਲੇ ਹੈਗੀ ਆ ਵਰਨਾ। ਬਾਈ ਜੀ, ਮਾਡਲ ਕਿੰਨਾ ਜੀ?
ਇਹ ਦੋ ਹਜ਼ਾਰ ਗਿਆਰਾਂ।
ਜੀ।
ਗਿਆਰਾਂ ਮਾਡਲ ਆ, ਪੰਜਾਬ ਨੰਬਰ ਆ ਵੀ ਆਈ ਪੀ।
ਪੰਜਾਬ ਨੰਬਰ ਦੀ ਆ, ਵੀਆਈਪੀ ਨੰਬਰ ਆ ਬਈ, ਅੱਸੀ ਅੱਸੀ, ਠੀਕ ਠੀਕ ਹੈ।
ਹਾਂਜੀ ਹਾਂਜੀ।
ਓਕੇ ਕਾਰ ਪਈ ਆ, ਲਾਏ ਤੇ ਟਾਇਰ ਲੱਗੇ ਵੇ ਆ ਕਾਰ ਨੂੰ।
ਹਾਂਜੀ ਹਾਂਜੀ।
ਰੇਟ ਬਾਈ ਆਪਾਂ ਕੀ ਰੱਖਿਆ ਦਾ?
ਬਸ ਇਹਦਾ ਰੇਟ ਜੈਨੂਅਨ ਜੇ ਇੱਕ ਲੱਖ ਪਝੱਤਰ ਹਜ਼ਾਰ ਦੀ ਦੇ ਦਾਂਗੇ ਆਪਾਂ।
ਇੱਕ ਲੱਖ ਤੇ ਪਝੱਤਰ ਹਜ਼ਾਰ ਦੀ।
ਹਾਂਜੀ।
ਇਦੋਂ ਅੱਗੇ ਬਾਈ ਆ ਗਈ ਸਵਿਫਟ।
ਹਾਂਜੀ।
ਬਾਈ ਜੀ, ਮਾਡਲ ਕਿੰਨਾ ਜੀ?
ਇਹ ਦੋ ਹਜ਼ਾਰ ਦਸ ਆ ਗਈ।
ਦਸ ਮਾਡਲ ਆ, ਵੀਡੀਆਈ ਵੀਰੇ?
ਹਾਂਜੀ। ਇਹ ਵੀਡੀਆਈ ਡੀਜ਼ਲ, ਹਾਂਜੀ।
ਠੀਕ ਹੈ ਜੀ।
ਪੰਜਾਬ ਨੰਬਰ ਆ, ਰੀਜਨਲ ਪੰਜਾਬ ਨਾਲ ਇਹ।
ਠੀਕ ਹੈ ਜੀ।
ਟਾਇਰ ਵਧੀਆ ਪਏ ਹਜੇ ਅੰਦਰੋਂ।
ਇਹ ਦਸ ਮਾਡਲ ਦੀ ਫਿਰ ਪਾਸਿੰਗ ਲੰਘ ਗਈ ਵੀਰੇ?
ਪਾਸ ਲੰਘ ਗਈ, ਆਪਾਂ ਕਰਵਾ ਦਿਆਂਗੇ।
ਪਾਸਿੰਗ ਕਰਾ ਕੇ ਕੀ ਰੇਟ ਹੈ
ਫਿਰ ਇੱਕ ਲੱਖ ਸੱਤਰ ਹਜ਼ਾਰ ਦੀ ਦੇ ਦਾਂਗੇ।
ਇਹਦਾ? ਇੱਕ ਲੱਖ ਸੱਤਰ ਹਜ਼ਾਰ ਦੀ ਬੀਮਾ ਪਾਸਿੰਗ ਤੁਹਾਡੇ ਨਾਂ ਹੋ ਕੇ ਵੀਰੇ ਮਿਲ ਜਾਣੀ ਆ ਕਾਰ ਇਹ।
ਹਾਂਜੀ ਹਾਂਜੀ ਹਾਂਜੀ।
ਜੇ ਬਿਨਾਂ ਪਾਸਿੰਗ ਤੇ ਲੈਣੀ ਫੇਰ ਕਿੰਨੇ ਦੀ ਵੀਰੇ?
ਫਿਰ ਇੱਕ ਲੱਖ ਪੈਂਤੀ ਹਜ਼ਾਰ ਦੀ ਦੇ ਦਾਂਗੇ।
ਇੱਕ ਲੱਖ ਪੈਂਤੀ ਹਜ਼ਾਰ ਦੀ। ਇਦੋਂ ਅੱਗੇ ਬਾਈ ਜੀ ਆ ਸਵਿਫਟ।
ਇਹ ਦੋ ਹਜ਼ਾਰ ਬਾਰਾਂ।
ਬਾਰਾਂ ਮਾਡਲ।
ਵੀਡੀਆਈ।
ਠੀਕ ਹੈ ਜੀ।
ਪੀ ਬੀ ਇਕੱਤੀ ਮਾਨਸਾ ਨੰਬਰ ਆ।
ਇਹਦਾ ਕੀ ਰੇਟ ਆ?
ਇਹ ਰੱਖ ਦੋ ਲੱਖ ਪਝੱਤਰ ਹਜ਼ਾਰ ਦੀ ਦੇ ਦਾਂਗੇ ਆਪਾਂ।
ਦੋ ਲੱਖ ਪਝੱਤਰ ਹਜ਼ਾਰ ਦੀ।
ਹਾਂਜੀ।
ਇਦੋਂ ਅੱਗੇ ਰੇਟ 'ਚ ਕੋਈ ਵੀਰ ਭਾਲਦਾ ਹੁੰਦਾ, ਠੀਕ ਆ ਬਾਈ। ਇਹ ਬਾਈ ਮਾਡਲ ਕਿੰਨਾ ਵੀ?
ਹਾਂਜੀ। ਇਹ ਦੋ ਹਜ਼ਾਰ ਗਿਆਰਾਂ ਮਾਡਲ ਆ ਜੀ, ਪੰਜਾਬ ਵੀਆਈਪੀ ਨੰਬਰ ਆ।
ਠੀਕ ਹੈ ਜੀ। ਜੀ।
ਇਹ ਆਪਾਂ ਇੱਕ ਲੱਖ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਇੱਕ ਲੱਖ ਪੈਂਹਠ ਹਜ਼ਾਰ ਦੀ।
ਬਿਲਕੁਲ ਛੋਟਾ ਰੇਟ ਆ।
ਟਾਇਰ ਦੋਨੇ ਬਾਈ ਮੂਹਰਲੇ ਨਵੇਂ ਲੱਗੇ, ਠੀਕ ਆ, ਮਗਰਲੇ ਸੱਠ ਪੈਂਹਠ ਪਰਸੈਂਟ ਆ ਗਈ।
ਹਾਂਜੀ ਹਾਂਜੀ।
ਬੈਟਰੀ ਨਵੀਂ ਲਵਾਈ ਵੀਰੇ?
ਬੈਟਰੀ ਨਵੀਂ, ਬਿੱਲ ਨਾਲ ਆ।
ਬਿੱਲ ਬਾਈ ਤੁਹਾਨੂੰ ਨਾਲ ਮਿਲ ਜੂ, ਠੀਕ ਆ। ਨੰਬਰ ਆਪਾਂ ਵੀਰ ਦੇ ਸਕਰੀਨ ਤੇ ਪਾ ਤੇ ਸੰਪਰਕ ਕਰ ਲਿਓ।
ਹਾਂਜੀ।
ਆਉਣਾ ਤੁਸੀਂ ਹੈਗਾ ਬਾਈ ਠੱਠੀ ਭਾਈ ਦੇ ਵਿੱਚ, ਜ਼ਿਲ੍ਹਾ ਮੋਗਾ। ਨੰਬਰ ਸਕਰੀਨ ਤੇ ਪਾਏ ਵਾ, ਸੰਪਰਕ ਕਰ ਲਿਓ। ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ। ਧੰਨਵਾਦ ਜੀ।